ਸਤਿ ਸ਼੍ਰੀ ਅਕਾਲ ਦੋਸਤੋ, ਪੱਟੀ ਹਲਕੇ ਦੇ ਪਿੰਡ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਇਸ ਘਰ ਦੇ ਵਿੱਚ ਖੁਸ਼ੀ ਦੀ ਗੱਲ ਉਸ ਵੇਲੇ ਇਸ ਪਰਿਵਾਰ ਨੂੰ ਸੁਣਨ ਨੂੰ ਮਿਲੀ ਜਦੋਂ ਪੰਜਾਬ ਸਰਕਾਰ ਦੇ ਵੱਲੋਂ ਇਸ ਘਰ ਦੀਆਂ ਦੋਵਾਂ ਧੀਆਂ ਨੂੰ ਜਿਹੜੀ ਹੈ ਉਹ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ। ਤਾਂ ਆਫਰ ਲੈਟਰ ਜਦੋਂ ਘਰੇ ਆਉਂਦੀ ਹੈ ਤਾਂ ਪੂਰਾ ਪਰਿਵਾਰ ਜਿਹੜਾ ਉਹ ਖੁਸ਼ੀ ਦੇ ਨਾਲ ਝੂਮ ਉੱਠਦਾ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਵੀ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ ਕਿ ਕਿਵੇਂ ਇੱਕ ਗਰੀਬ ਘਰ ਦੇ ਵਿੱਚ ਇੱਕ ਜਗਾੜੂ ਰੇਹੜੀ ਚਲਾਉਣ ਵਾਲੇ ਵੀਰ ਦੇ ਘਰ ਦੇ ਵਿੱਚ ਖੁਸ਼ੀ ਉਸ ਟਾਈਮ ਤੇ ਆਈ ਕਿ ਉਸ ਦੀਆਂ ਦੋਵਾਂ ਧੀਆਂ ਨੂੰ ਸਰਕਾਰੀ ਨੌਕਰੀ ਜਿਹੜੀ ਹੈ ਉਹ ਟੀਚਿੰਗ ਲਾਈਨ ਦੇ ਵਿੱਚ ਮਿਲੀ ਹੈ ਸਰਕਾਰ ਦੇ ਵੱਲੋਂ। ਪਰਿਵਾਰ ਸਾਡੇ ਨਾਲ ਮੌਜੂਦ ਹੈ ਅਤੇ ਉਹ ਦੋ ਦੋਵੇਂ ਧੀਆਂ ਜਿਹੜੀਆਂ ਨੇ ਉਹ ਇਸ ਵੇਲੇ ਮੋਗੇ ਦੇ ਵਿੱਚ ਨੌਕਰੀ ਕਰ ਰਹੀਆਂ ਨੇ। ਉਹਨਾਂ ਨੂੰ ਸਰਕਾਰ ਦੇ ਵੱਲੋਂ ਸਰਕਾਰੀ ਨੌਕਰੀ ਮਿਲੀ ਹੈ ਅਤੇ ਜਿੱਥੇ ਸਿਫਤ ਬਣਦੀ ਹੈ ਦੋਸਤੋ ਜ਼ਰੂਰ ਕਰਾਂਗੇ ਕਿ ਕਿਵੇਂ ਪੰਜਾਬ ਸਰਕਾਰ ਦੇ ਵੱਲੋਂ ਬਿਨਾਂ ਪ- ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਇਹ ਨੌਕਰੀਆਂ ਜਿਹੜੀਆਂ ਗਰੀਬਾਂ ਦੇ ਘਰਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ ਪਰਿਵਾਰ, ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹਾਂਗਾ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ, ਜ਼ਿਲ੍ਹੇ ਦਾ ਨਾਮ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਹੈਗਾ ਜੀ ਸੁਖਵਿੰਦਰ ਸਿੰਘ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਜੀ। ਜੀ। ਜੀ, ਤਾਂ ਬੇਟੀਆਂ ਦੇ ਬਾਰੇ ਦੱਸਿਓ, ਉਹਨਾਂ ਦੇ ਕੀ ਨਾਮ ਆ ਤੇ ਕਿਹੜੇ ਫੀਲਡ ਦੇ ਵਿੱਚ ਉਹਨਾਂ ਨੂੰ ਨੌਕਰੀ ਮਿਲੀ ਹੈ ਜੀ?
ਮੇਰੀ ਬੇਟੀ ਇੱਕ ਦਾ ਨਾਮ ਗੁਰਵੀਨ ਕੌਰ ਜੀ, ਦੂਸਰੀ ਬੇਟੀ ਦਾ ਹੈਗਾ ਨਾਮ ਅੰਮ੍ਰਿਤਪਾਲ ਕੌਰ ਜੀ।
ਜੀ। ਅੱਛਾ ਜੀ।
ਤੇ ਉਹਨਾਂ ਨੂੰ ਮੋਗੇ ਜ਼ਿਲ੍ਹੇ ਦੇ ਵਿੱਚ ਮਿਲੀ ਹੈ ਡਿਊਟੀ ਜੀ।
ਡਿਊਟੀ, ਅੱਛਾ ਜੀ।
ਹਾਂਜੀ।
ਅਹ ਕਿਹੜੇ ਫੀਲਡ ਦੇ ਵਿੱਚ ਹੈ ਜੀ?
ਹੈਗੇ ਧਰਮਕੋਟ ਵਨ ਚ, ਧਰਮਕੋਟ ਟੂ ਚ ਆ ਜੀ, ਦੋ ਗੁੱਡੀਆਂ ਜੀ।
ਅੱਛਾ ਅੱਛਾ ਜੀ। ਸਰਕਾਰੀ ਨੌਕਰੀ ਮਿਲੀ ਹੈ ਜੀ?
ਹਾਂ, ਸਰਕਾਰੀ ਨੌਕਰੀ ਮਿਲੀ ਹੈ ਜੀ।
ਅਹ ਪੜ੍ਹਾਈ ਦੇ ਦੌਰਾਨ ਬੱਚਿਆਂ ਨੂੰ ਪੜ੍ਹਾਉਣ ਸਮੇਂ ਕਿਹੜੀਆਂ-ਕਿਹੜੀਆਂ ਇੱਕ ਪਿਤਾ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ?
ਮੁਸ਼ਕਲਾਂ ਤਾਂ ਭਾਜੀ ਹੁੰਦੀਆਂ ਹੀ ਆ, ਬੇਟੀਆਂ ਨੂੰ ਪੜ੍ਹਾਉਣ ਵਾਸਤੇ ਤਾਂ ਹੁੰਦੀਆਂ ਮੁਸ਼- ਮੁਸ਼ਕਲਾਂ ਹੁੰਦੀਆਂ, ਬਹੁਤ ਹੁੰਦੀਆਂ।
ਜੀ ਜੀ। ਜੀ ਜੀ।
ਬਾਕੀ ਬੱਚਿਆਂ ਦੇ ਹਿਸਾਬ ਨਾਲ ਬੱਚੇ ਜਿਹੋ ਜਿਹੇ ਹੋਣ, ਸਹੀ ਹੋਣ ਤੇ ਕੋਈ ਮੁਸ਼ਕਲ ਨਹੀਂ ਹੁੰਦੀ ਜੀ।
ਜੀ। ਕਿੰਨੇ ਬੱਚੇ ਨੇ ਟੋਟਲ ਤੁਹਾਡੇ?
ਬੱਚੇ ਮੇਰੇ ਹੈਗੇ ਜੀ ਚਾਰ ਜੀ, ਦੋ ਲੜਕੇ ਆ, ਦੋ ਲੜਕੀਆਂ ਜੀ।
ਜੀ। ਹਾਂਜੀ। ਬੱਚੇ ਵੀ ਪੜ੍ਹਾਈ ਕਰ ਰਹੇ ਨੇ ਦੋਨੇ?
ਹਾਂਜੀ, ਲੜਕੇ ਵੀ ਦੋ ਕਰਨ ਡਏ ਆ, ਉਹ ਵੀ ਗ੍ਰੈਜੂਏਸ਼ਨ ਕਰਨ ਡਏ ਆ ਜੀ, ਬੀਏ ਕਰਨ ਡਏ ਆ ਵੀ।
ਉਹ ਕੀ ਪੜ੍ਹ ਰਹੇ ਨੇ ਜੀ? ਜੀ। ਉਹ ਵੀ ਬੀਏ ਕਰਦੇ ਪਏ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਫਿਰ ਤਾਂ ਤੁਸੀਂ ਇਹੀ ਸੋਚਦੇ ਹੋਣੇ ਕਿ ਆਮ ਆਦਮੀ ਇੱਕ ਵਾਰ ਫੇਰ ਆਵੇ ਤੇ ਦੋਵਾਂ ਬੱਚਿਆਂ ਨੂੰ ਜਿਹੜੀ ਨੌਕਰੀ ਮਿਲ ਜਾਵੇ।
ਹਾਂਜੀ, ਜ਼ਰੂਰ ਜੀ ਜ਼ਰੂਰ, ਅਸੀਂ ਕਹਿੰਦੇ ਹਾਂ ਆਮ ਆਦਮੀ ਜ਼ਰੂਰ ਆਵੇ ਤੇ ਸਾਡੇ ਬੱਚਿਆਂ ਨੂੰ ਵੀ ਮਿਲੂਗੀ ਨੌਕਰੀ, ਜਿਸ ਤਰ੍ਹਾਂ ਮੇਰੀਆਂ ਲੜਕੀਆਂ ਨੂੰ ਮਿਲੀ ਆ, ਇਸ ਤਰ੍ਹਾਂ ਲੜਕਿਆਂ ਨੂੰ ਵੀ ਮਿਲੂ ਨੌਕਰੀ।
ਜੀ ਜੀ ਜੀ। ਜੀ ਜੀ ਜੀ। ਤੁਸੀਂ ਕੰਮ ਕਾਹਦਾ ਕਰਦੇ ਸਰਦਾਰ ਸਾਹਿਬ?
ਭਾਈ ਮੈਨੂੰ ਅੱਠ ਨੌ ਸਾਲ ਹੋ ਗਿਆ, ਮੈਂ ਪਹਿਲਾਂ ਤਾਂ ਦਿਹਾੜੀ ਕਰਦਾ ਹੈਗਾ ਸੀ, ਮਜ਼ਦੂਰੀ, ਤੇ ਹੁਣ ਰੇਹੜੀ ਬਣਾਈ ਹੈਗੀ, ਮੋਟਰਸਾਈਕਲ ਵਾਲੀ ਰੇਹੜੀ, ਤੇ ਉਸੇ ਨਾਲ ਹੀ ਗੁਜ਼ਾਰਾ ਕਰਦੇ ਹਾਂ, ਬੱਚੇ ਪੜ੍ਹਾਉਣੇ ਆ, ਟਾਈਮ ਪਾਸ ਘਰ ਦਾ ਵੀ ਹੁੰਦਾ ਜੀ।
ਜੀ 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 ਜੀ। ਅੱਛਾ ਜੀ। ਜੀ ਜੀ ਜੀ। ਫਿਰ ਨੌਕਰੀ ਲੈਣ ਲੱਗਿਆਂ ਕਿੰਨੇ ਪੈਸੇ ਜਿਹੜੀ ਆ ਉਹ ਰਿਸ਼ਵਤ ਜਾਂ ਜਿਹਨੂੰ ਵੱਢੀ ਕਹਿੰਦੇ ਹੁੰਦੇ ਸੀ ਪਹਿਲਾਂ, ਉਹ ਕਿੰਨੇ ਪੈਸੇ ਦੇਣੇ ਪਏ ਤੁਹਾਨੂੰ?
ਕੋਈ ਕੋਈ ਭਾਜੀ ਇਹਦੇ ਵਿੱਚ ਕੋਈ ਹੈਗੇ ਕੁਛ ਨਹੀਂ ਆਇਆ।
ਅੱਛਾ ਜੀ।
ਇੱਕ ਤਾਂ ਬੱਚਿਆਂ ਦੀ ਪੜ੍ਹਾਈ ਸਿਰ 'ਤੇ, ਇਹਨਾਂ ਟੈਸਟ ਕਲੀਅਰ ਕੀਤੇ ਸੀ, ਟੈਟ ਵੀ ਕਲੀਅਰ ਕੀਤੇ ਸੀ, ਪੇਪਰ ਕਲੀਅਰ ਸੀਗੇ ਅਤੇ ਮੈਰਿਟ ਦੇ ਵਿੱਚ ਆਈਆਂ ਹੋਈਆਂ।
ਅੱਛਾ ਜੀ। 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 ਮੈਰਿਟ ਦੇ ਵਿੱਚ ਆਈਆਂ।
ਹਾਂਜੀ ਹਾਂਜੀ।
ਤੇ ਕੋਈ ਸਿਫਾਰਿਸ਼ ਪਾਉਣ ਦੀ ਲੋੜ ਪਈ ਹੋਵੇ?
ਕੋਈ ਕੋਈ ਭਾਜੀ ਇਹਦੇ ਵਿੱਚ ਭਰਤੀ ਲੈਣ ਹੈਗੀ ਸੀ, ਭਰਤੀ ਦੇ ਵਿੱਚ ਕੋਈ ਇਹਦੇ ਵਿੱਚ ਕੋਈ ਸਿਫਾਰਸ਼ ਵਾਲੀ ਕਿਤੇ ਵੀ ਗੱਲ ਨਹੀਂ ਆਈ ਸਾਡੀ ਕੋਈ।
ਅੱਛਾ ਜੀ।
ਇਹ ਪੇਪਰਾਂ ਸਿਰ 'ਤੇ ਆਇਆ ਜੀ।
ਅੱਛਾ ਜੀ।
ਹਾਂਜੀ।
ਜਦੋਂ ਦੀ ਬੱਚੀਆਂ ਨੂੰ ਨੌਕਰੀ ਮਿਲੀ ਹੈ, ਪੱਟੀ ਹਲਕੇ ਦਾ ਇਹ ਪਿੰਡ ਸਭਰਾਂ ਹੈ, ਤਾਂ ਮੰਤਰੀ ਵੀ ਲਾਲਜੀਤ ਸਿੰਘ ਵੀ ਭੁੱਲਰ ਵੀ ਤੁਹਾਡੇ ਹਲਕੇ ਤੋਂ ਨੇ, ਉਹਨਾਂ ਨੇ ਫਿਰ ਹੁਣ ਤੱਕ ਕੋਈ ਮਾਣ ਸਨਮਾਨ ਕੀਤਾ ਹੈ ਜਾਂ ਕਿਸ ਤਰ੍ਹਾਂ?
ਹਾਂਜੀ। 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 ਹਾਂਜੀ, ਆਏ ਸੀਗੇ ਜੀ, ਇਹ ਚੌਵੀ ਤਰੀਕ ਖਰੇ, ਚੌਵੀ ਤਰੀਕ ਨੂੰ ਆਏ ਸੀ ਸਾਡੇ ਇਸ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਭਰਾ ਸਕੂਲ।
ਜੀ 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 ਜੀ।
ਉੱਥੇ ਉਹਨਾਂ ਨੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੋਇਆ ਸੀਗਾ।
ਜੀ।
ਨਾਲ ਸਾਨੂੰ ਮੈਨੂੰ ਵੀ ਸੱਦਿਆ ਹੈਗਾ ਜੀ, ਬੁਲਾਇਆ ਸੀਗਾ ਅਤੇ ਸਾਨੂੰ ਵੀ ਚਲੋ ਮਹਾਰਾਜ ਦੀ ਮਿਹਰ ਨਾਲ ਸਨਮਾਨਿਤ ਹੋਇਆ ਸੀ, ਉਹਨਾਂ ਕੀਤਾ ਜੀ ਆਪਾਂ ਨੂੰ ਜੀ।
ਅੱਛਾ ਜੀ। ਅੱਛਾ ਜੀ। ਜੀ।
ਹਾਂਜੀ।
ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਬੱਚਿਆਂ ਦੇ? ਅਰੇ ਜੀ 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 ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ ਹੁੰਦਾ ਜੀ।
ਔਰ ਇੱਥੇ ਇੱਕ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਜਿੱਥੇ ਅੱਜ ਕੱਲ੍ਹ ਦੇ ਸਾਡੇ ਸਮਾਜ ਦੇ ਵਿੱਚ ਲੋਕ ਧੀਆਂ ਜੰਮਣ ਤੋਂ ਡਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹੀ ਵੱਡੀਆਂ ਹੋ ਕੇ ਕੱਲ੍ਹ ਨੂੰ ਤੁਹਾਡਾ ਮਾਣ ਵਧਾ ਸਕਦੀਆਂ।
ਹਾਂਜੀ।
ਇਸ ਦੇ ਬਾਰੇ ਜ਼ਰੂਰ ਦੱਸਿਓ ਜੀ।
ਮਾਣ ਤਾਂ ਹੀ ਧੀਆਂ ਵਧਾਉਂਦੀਆਂ ਆਪਣੇ ਤਾਂ ਕਈ ਤਾਂ ਕਹਿ ਹੀ ਦਿੰਦੇ ਆ ਵੀ ਧੀਆਂ ਨਹੀਂ ਪੜ੍ਹਾਉਣੀਆਂ ਚਾਹੀਦੀਆਂ, ਪਰ ਮੈਂ ਤਾਂ ਪੜ੍ਹਾਈਆਂ ਹੈਗੀਆਂ ਅਤੇ ਧੀਆਂ ਵੀ ਮੇਰੀਆਂ ਬਹੁਤ ਮਿਹਰ ਸੀ ਮਾਲਕ ਦੀ, ਕੋਈ ਇਸ ਦੀ ਦਿੱਕਤ ਨਹੀਂ ਆਈ, ਕੋਈ ਮੁਸ਼ਕਿਲ ਨਹੀਂ ਆਈਗੀ ਵੀ ਧੀਆਂ ਨੂੰ ਪੜ੍ਹਾਉਣ ਦੀ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਜੀ। ਅੱਛਾ ਜੀ। ਜੀ। ਵੈਸੇ ਕਦੀ ਸੋਚਿਆ ਸੀ ਕਿ ਇਸ ਤਰ੍ਹਾਂ ਅ, ਮਿਹਨਤ ਕਰਦਿਆਂ ਬੱਚਿਆਂ ਨੂੰ ਪੜ੍ਹਾਇਆ ਤੇ ਕੋਈ ਸਰਕਾਰ ਆਵੇਗੀ ਜਿਹੜੀ ਕੋਈ ਗਰੀਬਾਂ ਦੀ ਬਾਂਹ ਫੜੇਗੀ ਤੇ ਜਿਹੜੀ ਸਰਕਾਰੀ ਨੌਕਰੀ ਦੇਵੇਗੀ, ਉਹ ਵੀ ਫਿਰ ਬਿਨਾਂ ਪੈਸਿਆਂ ਤੋਂ? ਕਦੀ ਸੋਚਿਆ ਸੀ?
ਨਾ ਜੀ, ਸਾਨ ਸਾਨੂੰ ਕੋਈ ਸੋ ਸਰਕਾਰ 'ਤੇ ਕੋਈ ਸੋਚ ਨਹੀਂ ਸਾਨੂੰ ਹੈਗੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਸੀ ਅਤੇ ਮਾਣ ਵੀ ਹੈਗਾ ਸੀ ਬੱਚਿਆਂ ਦੀ ਪੜ੍ਹਾਈ 'ਤੇ ਵੀ ਬੱਚੀਆਂ ਪੜ੍ਹੀਆਂ ਹੈ, ਮਿਲੂਗੀ ਕਿਤੇ ਨਾ ਕਿਤੇ ਸਰਕਾਰ ਕੋਈ ਇਹੋ ਜਿਹੀ ਆਊਗੀ, ਸਾਨੂੰ ਨੌਕਰੀ ਮਿਲੂਗੀ।
ਅੱਛਾ ਜੀ।
ਭਗਵੰਤ ਮਾਨ ਦੀ ਸਰਕਾਰ ਆਈ ਆ ਜੀ, ਸਰਦਾਰ ਕੇਜਰੀਵਾਲ ਜੀ ਦੀ ਅਤੇ ਸਰਦਾਰ ਲਾਲ ਜੀ ਭੁੱਲਰ ਭੁੱਲਰ ਜੀ ਆਏ ਨੇਗੇ।
ਜੀ ਜੀ। ਜੀ ਜੀ। ਜੀ ਜੀ ਜੀ।
ਚਲੋ ਇਸ ਮਾ ਆਮ ਆਦਮੀ ਪਾਰਟੀ ਦੇ ਵਿੱਚ ਸਾਡੀਆਂ ਬੱਚੀਆਂ ਨਾ ਨੌਕਰੀ 'ਤੇ ਆਈਆਂ ਜੀ।
ਮੈਂ ਜ਼ਰੂਰ ਪੁੱਛਣਾ ਚਾਹੂੰਗਾ ਸਰਦਾਰ ਸਾਹਿਬ ਕਿ ਐਵੇਂ ਇਹਨਾਂ ਦੋਵਾਂ ਭੈਣਾਂ ਵਾਂਗ ਪੂਰੇ ਪੰਜਾਬ ਦੇ ਵਿੱਚ ਵੀ ਹੋਰ ਬੱਚੇ ਬੱਚੀਆਂ ਨੇ ਜਿਹੜੇ ਹਾਲੇ ਵੀ ਨੌਕਰੀ ਤੋਂ ਵਾਂਝੇ ਨੇ, ਕੀ ਲੱਗਦਾ ਹੈ ਸਰਕਾਰ ਦੇ ਅੱਗੇ, ਜਿਵੇਂ ਤੁਹਾਡੇ ਘਰ ਦੇ ਵਿੱਚ ਇੱਕ ਆਫਰ ਲੈਟਰ ਆਈ ਆ ਪ੍ਰਮਾਤਮਾ ਦੀ ਕਿਰਪਾ ਨਾਲ ਅਤੇ ਸਰਕਾਰ ਦੀ ਵੀ ਮਿਹਰਬਾਨੀ ਹੋਈ ਆ, ਉਹਨਾਂ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਆ, ਉਹਨਾਂ ਲਈ ਕੀ ਮੈਸੇਜ ਸੁਨੇਹਾ ਸਰਕਾਰ ਨੂੰ ਦੇਣਾ ਚਾਹੋਗੇ?
ਹਾਂਜੀ। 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 ਉਹਨਾਂ ਵਾਸਤੇ ਵੀ ਹੈਗਾ ਜੀ ਵੀ ਉਹਨਾਂ ਬੱਚਿਆਂ ਨੂੰ ਵੀ ਬੱਚਿਆਂ ਨੂੰ ਵੀ ਕਹਿ ਮੈਂ ਕਹਿ ਦਿਆਂ ਵੀ ਆਸ ਰੱਖੋ, ਜੇ ਸਰਕਾਰ ਇਹ ਹੈਗੀ ਆ ਤਾਂ ਆਪਾਂ ਨੂੰ ਆ ਨੌਕਰੀ ਮਿਲੂਗੀ, ਜ਼ਰੂਰ ਮਿਲੂਗੀ ਜੀ।
ਹੂੰ। ਜੀ ਜੀ। ਜੀ ਜੀ।
ਜਿਹੜੇ ਬੱਚੇ ਰਹਿ ਰਹੇ ਆ ਉਹਨਾਂ ਨੂੰ ਮਿਲੂਗੀ ਅਤੇ ਸਰਕਾਰ ਦੇਊਗੀ ਨੌਕਰੀ ਜੀ।
ਜੀ। ਘਰ ਦੇ ਹਾਲਾਤ ਜਿਹੜੇ ਸੀ ਉਹ ਕਿਸ ਤਰ੍ਹਾਂ ਦੇ ਸਰਦਾਰ ਸਾਹਿਬ, ਤੇ ਉਹਨਾਂ ਹਾਲਾਤਾਂ ਚੋਂ ਨਿਕਲ ਕੇ ਬੱਚਿਆਂ ਨੂੰ ਕਿਵੇਂ ਪੜ੍ਹਾਇਆ?
ਸ ਹਾਲ ਹਾਲਾਤ ਤਾਂ ਤੁਹਾਨੂੰ ਪਤਾ ਵੀ ਜੋ ਦਿਹਾੜੀ ਦੇ ਹੁੰਦੇ ਆ ਜੀ, ਇੱਦਾਂ ਹੁੰਦੇ ਆ, ਟਾਈਮ ਪਾਸ ਕਰਨਾ ਅਤੇ ਬੜਾ ਔਖੇ ਹੋ ਗਏ।
ਅੱਛਾ ਜੀ। ਜੀ। ਅੱਛਾ ਜੀ।
ਇੱਕ ਮੰਨ ਕੇ ਚਲੋ ਕਿ ਕਿਤੇ ਪੈਸੇ ਵਿਆਜੂ ਫੜ ਫੁੜ ਕੇ ਇੱਦਾਂ ਹੁੰਦੀ ਆ।
ਅੱਛਾ ਜੀ। ਅੱਛਾ ਜੀ।
ਤੇ ਬੱਚਿਆਂ ਨੂੰ ਪੜ੍ਹਾਇਆ ਹੈਗਾ ਜੀ।
ਜੀ।
ਤੇ ਹੁਣ ਮਹਾਰਾਜ ਦੀ ਮਿਹਰ ਹੈ, ਚਲੋ ਹੁਣ ਉੱਦਾਂ ਵੀ ਚਲੋ ਮਹਾਰਾਜ ਦੀ ਮਿਹਰ ਨਾਲ ਸਰਕਲ ਸਹੀ ਆ, ਟਾਈਮ ਪਾਸ ਸਹੀ ਹੋਣ ਡਿਆ ਤੇ ਚਲੋ ਬੱਚਿਆਂ ਨੂੰ ਵੀ ਨੌਕਰੀ ਮਿਲ ਗਈ ਹੈ।
ਜੀ। ਜੀ। ਅੱਛਾ, ਦੋਵੇਂ ਬੱਚੇ ਉਹ ਵੀ ਗਏ ਨੇ ਪੜ੍ਹਨ ਵਾਸਤੇ ਹੁਣ?
ਹਾਂਜੀ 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 ਅੱਜ
ਉਹ ਵੀ ਹੁਣ ਇਹ ਕਹਿੰਦੇ ਹੋਣੇ ਕਿ ਡੈਡੀ ਜੇ ਦੋਵਾਂ ਭੈਣਾਂ ਨੂੰ ਨੌਕਰੀ ਮਿਲੀ ਆ ਤੇ ਆਸ ਹੁਣ ਸਾਡੀ ਵੀ ਵੱਧ ਗਈ।
ਹਾਂਜੀ ਹਾਂਜੀ ਹਾਂਜੀ
ਉਹ ਮਿਹਨਤ ਉਹਨਾਂ ਵੱਲ ਵੇਖ ਕੇ ਹੋਰ ਕਰਦੇ ਹੋਣਗੇ।
ਹਾਂਜੀ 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 ਬਹੁਤ ਕਰਦੇ ਆ ਜੀ, ਬਹੁਤ ਬੱਚੇ ਵੀ ਆਪਣੇ ਲੜਕੇ ਵੀ ਸਭ ਆ ਜੀ, ਮਿਹਰ ਆ ਮਾਲਕ ਦੀ, ਮਿਹਰ ਆ ਜੀ ਮਾਲਕ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਮਾਲਕ ਦੀ ਮਿਹਰ ਹੈ ਜੀ। ਤਾਂ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਅੰਤ ਵਿੱਚ ਵੀ ਜਿੰਨੇ ਵੇਖ ਰਹੇ ਨੇ, ਸਰਕਾਰ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਕੇਜਰੀਵਾਲ ਸਾਹਿਬ ਜੀ ਦਾ ਤੇ ਭਗਵੰਤ ਮਾਨ ਸ- ਜੀ ਦਾ ਤੇ ਲਾਲਜੀਤ ਭੁੱਲਰ ਜੀ ਦਾ ਤੇ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਵੀ ਸਾਡੇ ਬੱਚਿਆਂ ਨੂੰ ਨੌਕਰੀ ਇਸ ਸਰਕਾਰ ਦੇ ਵਿੱਚ ਮਿਲੀ ਹੈ ਜੀ।
ਜੀ। ਜੀ ਜੀ। ਜੀ ਜੀ। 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 ਜੀ ਜੀ। ਅੱਛਾ ਜੀ, ਮਨ ਨੂੰ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਕਿਆ ਬਾਤ ਹੈ ਜੀ।
ਠੀਕ।
ਸੋ ਬਹੁਤ ਵੱਡੀ ਗੱਲ ਹੈ ਜੀ ਇਹ। ਔਰ ਇੱਕ ਆਮ ਘਰਾਂ ਦੇ ਵਿੱਚ ਨੌਕਰੀਆਂ ਦਾ ਆਉਣਾ ਤੇ ਇੱਕ ਹੁਣ ਦੂਸਰਿਆਂ ਵੀ ਘਰਾਂ ਨੂੰ ਜਿਨ੍ਹਾਂ ਦੇ ਜਿਨ੍ਹਾਂ ਨੇ ਔਖੇ ਹੋ ਕੇ ਬੱਚਿਆਂ ਨੂੰ ਪੜ੍ਹਾਇਆ, ਬੱਚੀਆਂ ਨੂੰ ਪੜ੍ਹਾਇਆ, ਕਿਤੇ ਨਾ ਕਿਤੇ ਉਹਨਾਂ ਦੀ ਉਮੀਦ ਵੱਧ ਗਈ ਕਿ ਸਾਡੇ ਆਸ ਰੱਖਣੀ ਚਾਹੀਦੀ।
ਹਾਂਜੀ ਹਾਂਜੀ ਆਸ ਰੱਖਣੀ ਚਾਹੀਦੀ ਹੈ, ਆਸ ਰੱਖਣੀ ਚਾਹੀਦੀ ਹੈ, ਮਿਲਦੀ ਹੈ ਜੀ।
ਅਤੇ ਅਸੀਂ ਵੀ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਵੇਂ ਇਹਨਾਂ ਆਮ ਘਰਾਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ, ਬਿਨਾਂ ਪੈਸੇ ਤੋਂ, ਜਿਹੜੀਆਂ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਨੌਕਰੀਆਂ ਮਿਲੀਆਂ ਨੇ, ਤਾਂ ਅਜਿਹੇ ਹੋਰ ਹਾਲੇ ਵੀ ਵਿਦਿਆਰਥੀ ਜਿਹੜੇ ਸੜਕਾਂ ਤੇ ਧਰਨੇ ਲਾਉਣ ਦੇ ਲਈ ਹਾਲੇ ਵੀ ਮਜਬੂਰ ਨੇ, ਤਾਂ ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਵੀ ਐਵੇਂ ਹੀ ਖੁਸ਼ੀਆਂ ਲਿਆਓ ਜਿਵੇਂ ਤੁਸੀਂ ਇਹਨਾਂ ਘਰਾਂ ਦੇ ਵਿੱਚ ਖੁਸ਼ੀਆਂ ਲਿਆਂਦੀਆਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬੜੀਆਂ ਹੀ ਉਮੀਦਾਂ ਦੇ ਨਾਲ ਜਿਤਾਇਆ ਹੈ।
ਹਾਂਜੀ।
ਤੇ ਆਹ ਦੇਖ ਲਓ ਜੀ, ਅਸੀਂ ਪੱਟੀ ਹਲਕੇ ਦੇ ਪਿੰਡ ਸਭਰਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਮੋਟਰਸਾਈਕਲ ਵਾਲੀ ਜਗਾੜੂ ਰੇਹੜੀ ਚਲਾਉਣ ਵਾਲੇ ਇਸ ਵੀਰ ਦੀਆਂ ਦੋਵੇਂ ਧੀਆਂ ਨੂੰ ਪੰਜਾਬ ਸਰਕਾਰ ਵੱਲੋਂ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਜਿਹੜੀਆਂ ਨੇ ਉਹ ਨੌਕਰੀ ਮਿਲੀ ਹੈ ਟੀਚਿੰਗ ਲਾਈਨ ਦੇ ਵਿੱਚ। ਤੋਂ ਇਸ ਵੇਲੇ ਦੋਵੇਂ ਭੈਣਾਂ ਮੋਗੇ ਦੇ ਵਿੱਚ ਜਿਹੜੀ ਹੈ ਉਹ ਆਪਣੀ ਡਿਊਟੀ ਨਿਭਾ ਰਹੀਆਂ ਹਨ ਅਤੇ ਪਰਿਵਾਰ ਦੇ ਵੱਲੋਂ ਸਰਕਾਰ ਦਾ ਧੰਨਵਾਦ ਕੀਤਾ ਗਿਆ ਹੈ। ਅਤੇ ਇਸੇ ਤਰ੍ਹਾਂ ਹੀ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਘਰ ਨੇ, ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਹਾਲੇ ਵੀ ਨੌਕਰੀ ਤੋਂ ਵਾਂਝੇ ਹੈ ਅਤੇ ਤੁਹਾਨੂੰ ਆਸ ਉਮੀਦ ਨਾਲ ਜਿਹੜੇ ਲੈ ਕੇ ਆਏ ਆ, ਉਹ ਵੀ ਆਸ ਰੱਖਦੇ ਨੇ ਤੇ ਆਸ ਰੱਖਦੇ ਨੇ ਤੇ ਉਹਨਾਂ ਦੀਆਂ ਆਸਾਂ ਤੇ ਤੁਸੀਂ ਜ਼ਰੂਰ ਖਰੇ ਉਤਰੋਗੇ, ਤੁਸੀਂ ਉਹਨਾਂ ਦੀਆਂ ਉਮੀਦਾਂ ਤੇ ਜ਼ਰੂਰ ਖਰੇ ਉਤਰੋਗੇ। ਜਿਹੜੇ ਹਾਲੇ ਵੀ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਦੇ ਘਰਾਂ 'ਚ ਵੀ ਖੁਸ਼ੀਆਂ ਇਸੇ ਤਰ੍ਹਾਂ ਆਉਣ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।